ਬੋਲੇ ਸੋ ਨਿਹਾਲ। ਅੰਕਲ, ਕੀ ਨਾਮ ਆ ਤੁਹਾਡਾ ਤੇ ਅੱਜ ਕਿੰਨੇ ਪਿੰਡਾਂ ਦੇ ਬੱਚਿਆਂ ਨੂੰ ਜਿਹੜੀ ਫੀਸਾਂ ਉਹ ਦਿੱਤੀਆਂ?
ਮੇਰਾ ਨਾਮ ਜਸਵਿੰਦਰ ਸਿੰਘ ਖਾਲਸਾ ਤੇ ਮੈਂ ਇੰਗਲੈਂਡ ਤੋਂ ਰਹਿੰਦਾ ਵਾਂ ਪਿਛਲੇ 60 ਸਾਲਾਂ ਤੋਂ, ਪਰ ਗੁਰੂ ਦਾ ਹੁਕਮ ਮੰਨਦਾ ਹੋਇਆ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਪਿਛਲੇ 15 ਸਾਲਾਂ 'ਚ ਪੰਜਾਬ ਦੇ ਪਿੰਡਾਂ 'ਚ ਆ ਕੇ ਸੇਵਾ ਕਰਦਾ ਵਾਂ ਔਰ ਇਹ ਸੇਵਾ ਮੇਰੀ ਝੋਲੀ ਭਾਈ ਸਾਹਿਬ ਭਾਈ ਜਸਬੀਰ ਸਿੰਘ ਖਾਲਸਾ ਖੰਨੇ ਵਾਲੇ ਪਾ ਗਏ ਕਿ ਬਈ ਆਉਣ ਵਾਲੀ ਪਨੀਰੀ ਸੰਭਾਲੀਏ, ਬੱਚਿਆਂ ਨੂੰ ਵੱਡੀਆਂ ਵੱਡੀਆਂ ਪੜ੍ਹਾਈਆਂ ਵੀ ਕਰਾਈਏ ਤੇ ਇੱਕ ਜਪਜੀ ਸਾਹਿਬ ਦਾ ਪਾਠ ਘੱਟੋ ਘੱਟ 15 ਕੁ ਮਿੰਟ ਪਾਠ ਕਰਕੇ ਸਕੂਲ ਜਾਇਆ ਕਰੋ ਬੱਚਿਓ, ਜਿਵੇਂ ਸਾਡੇ ਮਾਤਾ ਪਿਤਾ ਨੇ ਸਿੱਖਿਆ ਸਾਨੂੰ ਦਿੱਤੀ ਸੀਗੀ। ਤੇ ਮੈਂ ਪੰਜਾਬ ਵਿੱਚ ਦੇਖਿਆ ਇਹ 50-60 ਸਾਲਾਂ 'ਚ ਕਿ ਮਾਤਾ ਪਿਤਾ ਭੁੱਲ ਗਏ ਆ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਭੁੱਲ ਜਾਂਦਾ ਇਨਸਾਨ। ਸੋ ਮੈਂ ਇਸ ਤਰ੍ਹਾਂ ਇਹ ਸੇਵਾ ਹੁਣ ਦੇਖਿਆ ਜਿੱਥੇ ਬੱਚਿਆਂ ਨੂੰ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈ ਦੀਆਂ, ਸੱਤ ਫ੍ਰੀ ਸਕੂਲ ਚੱਲਦੇ ਪਏ ਆ, 6000 ਬੱਚਿਆਂ ਦੀ ਫੀਸਾਂ ਜਾਂਦੀਆਂ ਬੱਚਿਆਂ ਦੇ ਅਕਾਊਂਟ 'ਚ। ਪਰ ਉੱਥੇ ਹੁਣ ਹੜ੍ਹ ਆ ਗਏ ਤੇ 22 ਅਗਸਤ ਤੋਂ ਮੈਂ ਇੱਥੇ ਆਇਆ ਹੋਇਆ ਵਾਂ ਤੇ 22 ਅਗਸਤ ਤੋਂ ਲੈ ਕੇ ਮੈਂ ਰੋਜ਼ ਸਵੇਰੇ, ਪਹਿਲੇ ਹੜ੍ਹ ਇੰਨੇ ਜ਼ਿਆਦਾ ਆਏ ਸੀ, ਅਸੀਂ ਕਿਸ਼ਤੀਆਂ ਲੈ ਕੇ ਅੰਦਰ ਜਾ ਕੇ ਲੋਕਾਂ ਨੂੰ ਸੇਵਾ ਕਰਦੇ ਰਹੇ। ਉਸ ਤੋਂ ਬਾਅਦ ਪਾਣੀ ਥੱਲੇ ਚਲਾ ਗਿਆ ਤੇ ਫਿਰ ਉਹਨਾਂ ਨੂੰ ਜੋ ਕੁਝ ਚਾਹੀਦਾ ਕੀੜੇ ਕੂੜੇ ਮਾਰਨ ਵਾਸਤੇ, ਬੜਾ ਮੱਛਰ ਮੱਖੀ ਆ ਗਈ। ਮੇਰੇ ਕੋਲ ਟੀਮ ਹੈ ਪੂਰੀ, ਉਹ ਜਿਵੇਂ ਜਿਵੇਂ ਲੋੜ ਹੈਗੀ ਚੀਜ਼ਾਂ ਦੀ ਅਸੀਂ ਕਰਦੇ ਪਏ ਹਾਂ ਔਰ ਇਹ ਸੇਵਾ ਮੇਰੇ ਕੋਲ ਗੁਰੂ ਸਾਹਿਬ ਕਰਾ ਰਿਹਾ। ਫਿਰ ਬੱਚੇ ਉਹਨਾਂ ਦੀ ਕਿ ਫਸਲਾਂ ਵਾਸਤੇ ਆਪਾਂ ਦੇਣਾ ਸਭ ਕੁਝ, ਬੱਚਿਆਂ ਦੀ ਪੜ੍ਹਾਈਆਂ ਰੁਕ ਗਈਆਂ ਕਿਉਂਕਿ ਬੱਚਾ ਇੱਥੇ ਇੰਨਾ ਜ਼ਿਆਦਾ, ਤਕਰੀਬਨ 5000 ਬੱਚਿਆਂ ਦੀ ਫੀਸਾਂ ਦੇਣੀਆਂ ਇਹਨਾਂ ਨੇ ਮੇਰੇ ਖਿਆਲ ਮੇਰੀ ਟੀਮ ਨੇ, ਤੇ ਉਹ ਇੱਕ ਇੱਕ ਬੱਚੇ ਦੀ ਅਸੀਂ ਫਿਰ ਡਾਟਾ ਬਣਾ ਕੇ ਪੂਰਾ ਤਰੀਕੇ ਨਾਲ ਨਾ ਕਿ ਕਿੰਨੀ ਕਿੰਨੀ ਫੀਸ ਹੈਗੀ ਹੈ, ਤੇ ਉਹ ਅਸੀਂ ਬੱਚਿਆਂ ਦੀ ਫੀਸਾਂ ਅੱਜ ਵੰਡਣ ਅਸੀਂ ਇਸ ਸਕੂਲ 'ਚ ਆਏ ਸੀਗੇ ਤੇ ਤਕਰੀਬਨ ਪੰਜ ਸਕੂਲਾਂ ਦੀਆਂ ਫੀਸਾਂ ਅੱਜ ਵੰਡੀਆਂ ਗਈਆਂ, ਤਕਰੀਬਨ 40-45 ਲੱਖ ਰੁਪਈਆ। ਸੋ ਬਾਕੀ ਹੋਰ ਸਕੂਲਾਂ 'ਚ ਅਸੀਂ ਵੰਡਾਂਗੇ। ਉਸ ਤੋਂ ਬਾਅਦ ਬਿਜਾਈ ਦਾ ਕੰਮ ਸ਼ੁਰੂ ਹੋ ਜਾਏਗਾ, ਖਾਦ ਵੀ ਦੇਣੀ ਹੈ, ਬੀਜ ਵੀ ਦੇਣੇ ਆ ਤੇ ਪੈਟਰੋਲ ਡੀਜ਼ਲ ਦੇਣਾ ਹੈ। ਤੇ ਇਸ ਤਰ੍ਹਾਂ ਕਈ ਜਾਨਵਰ ਮਰ ਗਏ ਵਿਚਾਰੇ, ਗਾਵਾਂ ਮੱਝਾਂ, ਇਹਨਾਂ ਦੀ ਰੋਜ਼ੀ ਰੋਟੀ ਚੱਲਦੀ ਉਹਦੇ, ਉਹ ਵੀ ਪਿੱਛੇ ਆਪਾਂ ਵੰਡ ਕੇ ਗਏ ਹਾਂ। ਇਸ ਤਰ੍ਹਾਂ ਦੀਆਂ ਸੇਵਾਵਾਂ ਸਾਡੇ ਗੁਰੂ ਸਾਹਿਬ ਲੈ ਰਹੇ ਔਰ ਇਹ ਕਰਦੇ ਰਹਿਣਾ ਅਖੀਰਲੇ ਸਵਾਸ ਤੱਕ। ਐਜੂਕੇਟ ਪੰਜਾਬ ਪ੍ਰੋਜੈਕਟ ਜਿਹੜੀ ਕਿ ਇਸ ਵੇਲੇ ਦੁਨੀਆ 'ਚ ਮਸ਼ਹੂਰ ਹੋ ਚੁੱਕੀ ਹੈ। ਇਹ ਮਸ਼ਹੂਰੀ ਮੇਰੀ ਨਹੀਂ ਹੈ, ਇਹ ਲੋਕੀ ਮੇਰੇ ਤੇ ਟਰਸਟ ਕਰਦੇ ਆ, ਇਤਬਾਰ ਕਰਦੇ ਆ ਕਿ ਉਹ ਮੇਰੀ ਸੇਵਾ ਹੈ, ਸੇਵਾ, ਪਿਓਰ ਸੇਵਾ, ਇਹ ਬਿਜ਼ਨਸ ਨਹੀਂ ਹੈ। ਬਹੁਤ ਸਾਰੇ ਲੋਕਾਂ ਨੇ ਧਰਮ ਦੇ ਨਾਂ ਤੇ ਲੁੱਟ ਖਸੁੱਟ ਧੰਦੇ ਬਣਾਏ ਹੋਏ ਆ। ਨਹੀਂ, ਮੇਰਾ ਧੰਦਾ ਇੰਗਲੈਂਡ 'ਚ ਅੱਜ ਵੀ 105 ਗੋਰੇ ਕੰਮ ਕਰਦੇ ਆ ਔਰ ਬੜੀ ਮਹਾਰਾਜ ਦੀ ਕਿਰਪਾ, 2 ਲੱਖ ਰੁਪਏ ਰੋਜ਼ ਦੀ ਮੇਰੀ ਇਨਕਮ ਸੀ 15 ਸਾਲ ਪਹਿਲੇ, ਪਰ ਮੈਂ ਜ਼ਿੰਦਗੀ ਭਰ ਗੁਰੂ ਦਾ ਹੁਕਮ ਮੰਨਿਆ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ, ਤੇ ਮੈਂ 15 ਸਾਲਾਂ ਤੋਂ ਇਹ ਸੇਵਾ ਕਰਦਾ ਪਿਆ ਔਰ ਅਖੀਰਲੇ ਸਵਾਸ ਤੱਕ ਕਰਨੀ ਹੈ।
ਕੀ ਨਾਮ ਆ ਤੁਹਾਡਾ ਤੇ ਅੱਜ ਕਿੰਨੇ ਬੱਚਿਆਂ ਨੂੰ ਜਿਹੜੇ ਚੈੱਕ ਆ ਵੰਡੇ ਜਾ ਰਹੇ ਆ, ਕਿੰਨੇ ਸਕੂਲ?
ਮੇਰਾ ਨਾਮ ਜਸਪ੍ਰੀਤ ਕੌਰ ਹੈ। ਅੱਜ ਐਜੂਕੇਟ ਪੰਜਾਬ ਪ੍ਰੋਜੈਕਟ ਦੀ ਟੀਮ ਜਿਹੜੀ ਕਿ ਇੱਕ ਨਾਅਰਾ ਲੈ ਕੇ ਚੱਲੀ ਹੈ, ਫਸਲ ਦੀ ਬਿਜਾਈ ਤੇ ਬੱਚਿਆਂ ਦੀ ਪੜ੍ਹਾਈ, ਉਸ ਤਹਿਤ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਜਿਹੜੇ ਪਿੰਡਾਂ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਲਈ ਗਈ ਹੈ। ਉਹਨਾਂ ਪਿੰਡਾਂ ਦੇ ਬੱਚਿਆਂ ਦੀਆਂ, ਪੰਜ ਸਕੂਲਾਂ ਦੇ 370 ਬੱਚਿਆਂ ਦੀ 47,40,000 ਦੇ ਕਰੀਬ ਜਿਹੜੀ ਸੇਵਾ ਉਹ ਕੀਤੀ ਗਈ ਹੈ। ਇਹਨਾਂ ਬੱਚਿਆਂ ਦੀ ਫੀਸ ਇਸ ਸੈਸ਼ਨ ਦੀ, ਤਾਂ ਕਿ ਇਹਨਾਂ ਦੇ ਜੋ ਘਰਾਂ ਦਾ ਨੁਕਸਾਨ ਹੋਇਆ ਹੈ, ਜੋ ਇਹਨਾਂ ਦੇ ਆਮਦਨ ਦਾ ਨੁਕਸਾਨ ਹੋਇਆ, ਉਹਦਾ ਪ੍ਰਭਾਵ ਬੱਚਿਆਂ ਤੇ ਨਾ ਪਵੇ ਤੇ ਬੱਚੇ ਲਗਾਤਾਰ ਆਪਣੀ ਪੜ੍ਹਾਈਆਂ ਜੋਰਾਂ ਸ਼ੋਰਾਂ ਨਾਲ ਪੂਰੀਆਂ ਕਰ ਸਕਣ।
ਸੇਵਾ ਅੱਗੇ ਵੀ ਜਾਰੀ ਰਹੂਗੀ?
ਇਹ 370 ਬੱਚੇ ਸਿਰਫ ਕੇਵਲ 5 ਸਕੂਲਾਂ ਦੇ ਹਨ ਤੇ ਜਿਹੜੇ ਹੋਰ ਰਹਿੰਦੇ ਸਕੂਲ ਨੇ, ਉਹਨਾਂ ਦੀਆਂ ਸੇਵਾਵਾਂ ਤਕਰੀਬਨ 5-600 ਬੱਚਿਆਂ ਦੀ ਜਿਹੜੀ ਹੈ ਟੋਟਲ ਸੇਵਾ ਕੀਤੀ ਜਾਏਗੀ ਜੀ।
ਤੁਸੀਂ ਲਗਾਤਾਰ ਪਿੰਡਾਂ ਵਿੱਚ ਵਿਚਰ ਰਹੇ ਹੋ, ਤਾਂ ਹਾਲਾਤ ਹੁਣ ਇਸ ਟਾਈਮ ਕਿਸ ਤਰ੍ਹਾਂ ਦੇ?
ਅਸੀਂ ਲਗਾਤਾਰ 22 ਅਗਸਤ ਤੋਂ ਪਿੰਡਾਂ ਦੇ ਵਿੱਚ ਵਿਚਰ ਰਹੇ ਹਾਂ, ਜਦੋਂ ਤੋਂ ਹੜ੍ਹ ਆਏ ਸੀ, ਤੇ ਹੁਣ ਪਾਣੀ ਉਤਰ ਚੁੱਕਿਆ ਹੈ, ਜ਼ਮੀਨਾਂ ਜਿਹੜੀਆਂ ਨੇ ਹੁਣ ਉਹ ਵਹਾਈ ਦੀ ਤਿਆਰੀ ਵਿੱਚ ਨੇ ਤੇ ਵਹਾਈ ਸ਼ੁਰੂ ਹੋ ਚੁੱਕੀ ਹੈ। ਇੱਧਰੋਂ ਬੱਚਿਆਂ ਦੀਆਂ ਫੀਸਾਂ, ਸੋ ਅਸੀਂ ਇਹਨਾਂ ਦੋਨਾਂ ਨੂੰ ਫੋਕਸ ਕਰਕੇ ਜਿਹੜਾ ਦੇ ਜੋ ਬੀਜ, ਖਾਦ, ਡੀਜ਼ਲ, ਇਹ ਵੀ ਅਸੀਂ ਨਾਲ ਪ੍ਰੋਵਾਈਡ ਕਰ ਰਹੇ ਹਾਂ ਤੇ ਨਾਲ ਬੱਚਿਆਂ ਦੀ ਜਿਹੜੀ ਸਕੂਲ ਦੀ ਫੀਸ ਹੈ, ਉਹ ਵੀ ਅਸੀਂ ਨਾਲ ਦੀ ਨਾਲ ਜਿਹੜੀ ਹੈ ਉਹਦਾ ਸਹਿਯੋਗ ਵੀ ਨਾਲ ਦੀ ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਬੱਚਿਆਂ ਤੱਕ ਪਹੁੰਚਾ ਰਹੇ ਹਾਂ। ਔਰ ਇਹ ਜਿਹੜੀ ਫੀਸ ਹੈ ਸਿੱਧਾ ਸਕੂਲਾਂ ਦੇ ਖਾਤੇ ਵਿੱਚ ਦਿੱਤੀ ਜਾ ਰਹੀ ਹੈ ਤਾਂ ਕਿ ਕਿਸੇ ਨੂੰ ਵੀ ਜਿਹੜੇ ਮਾਤਾ ਪਿਤਾ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਹੋਵੇ ਤੇ ਉਹਨਾਂ ਦੀ ਜਿਹੜੀ ਫੀਸ ਹੈ ਸਮੇਂ ਸਿਰ ਸਕੂਲ ਦੇ ਵਿੱਚ ਪਹੁੰਚਦੀ ਹੋਵੇ।
ਅੱਜ ਕੀ ਨਾਮ ਹੈ, ਕਿਹੜਾ ਪਿੰਡ ਹੈ? ਅੱਜ ਪੰਜਾਬ ਸੰਸਥਾ ਵੱਲੋਂ ਬੱਚਿਆਂ ਦੀਆਂ ਫੀਸਾਂ ਜਿਹੜੀਆਂ ਦਿੱਤੀਆਂ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਪਿੰਡ ਹੈ ਜੀ ਕਾਲਕੇ ਥਾੜ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਅੱਜ ਇਹਨਾਂ ਸੰਸਥਾ ਦੇ ਪੰਜਾਬ ਐਜੂਕੇਟ ਪ੍ਰੋਜੈਕਟ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹਨਾਂ ਸਾਡੇ ਬੱਚਿਆਂ ਦੇ ਆਉਣ ਵਾਲੇ ਸਮੇਂ ਦੇ ਜੇ ਸਤੰਬਰ ਤੋਂ ਲੈ ਕੇ ਮਾਰਚ ਤੱਕ ਸਾਰੀ ਫੀਸ ਕਲੀਅਰ ਕਰਤੀ ਹੈ ਜੀ, ਕਿਉਂਕਿ ਸਾਡੇ ਪਾਣੀ ਆਉਣ ਕਰਕੇ ਸਾਡੇ ਖੇਤਾਂ ਦੇ ਵਿੱਚ ਜੋ ਵੀ ਫਸਲ ਸੀ ਸਾਰੀ ਬਰਬਾਦ ਹੋ ਗਈ। ਉਹਦਾ ਕਰਕੇ ਸਾਡਾ ਮੁਸ਼ਕਲ ਸੀਗਾ ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਦੀ ਫੀਸ ਦੇਣੀ ਬਹੁਤ ਮੁਸ਼ਕਲ ਸੀ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਸਾਡੀ ਔਖੇ ਸਮੇਂ ਦੇ ਵਿੱਚ ਬਾਂਹ ਫੜੀ ਆ, ਬੱਚਿਆਂ ਦੇ ਭਵਿੱਖ ਬਾਰੇ ਸੋਚਿਆ ਵਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਲਾਤਾਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਪਾਣੀ ਦੇ?
ਹਾਂਜੀ, ਜੇ ਸੋਚਿਆ ਜਾਵੇ ਪਾਣੀ ਦੇ ਵਿੱਚ ਤਾਂ ਬਹੁਤ ਮਾੜੇ ਹਾਲਾਤ ਸੀ। ਉਸ ਟਾਈਮ ਤਾਂ ਐਂ ਲੱਗਦਾ ਸੀ ਵੀ ਜਿਵੇਂ ਮਤਲਬ ਕਿ ਫਸਲ ਦਾ ਦੂਰ ਦੀ ਗੱਲ ਆ, ਪਾਣੀ ਤਾਂ ਦੇਖ ਕੇ ਲੱਗਦਾ ਸੀ ਵੀ ਆਪਣੀ ਆਪ ਦੀ ਜਾਨ ਨੂੰ ਵੀ ਖਤਰਾ ਵਾ। ਬਾਕੀ ਜਿੱਦਾਂ ਜਿੱਦਾਂ ਪਾਣੀ ਲਹਿ ਗਿਆ, ਉਸ ਤੋਂ ਬਾਅਦ ਲੋੜਾਂ ਮੁਤਾਬਕ ਫਿਰ ਹੋਰ ਲੋੜਾਂ ਵੱਧ ਗਈਆਂ, ਜਿਨ੍ਹਾਂ ਨੂੰ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਪੂਰਾ ਕੀਤਾ ਵਾ। ਬੱਚਿਆਂ ਦੀ ਫੀਸ ਤੋਂ ਲੈ ਕੇ ਖਾਦ ਬੀਜ ਸਾਰੀਆਂ ਲੋੜਾਂ ਜਿਹੜੀਆਂ ਉਹ ਪੂਰੀਆਂ ਕਰਨ ਡਈਆਂ। ਹਾਂਜੀ, ਇਹਨਾਂ ਦੇ ਨਾਲ ਨਾਲ ਹੋਰ ਵੀ ਸੰਸਥਾਵਾਂ ਵਾ, ਉਹ ਵੀ ਇਹਨਾਂ ਵੱਲ ਧਿਆਨ ਦੇ ਕੇ ਤੇ ਆਪਣਾ ਜੋ ਵੀ ਆ ਲੋੜਾਂ ਪੂਰੀਆਂ ਕਰਨ ਡਈਆਂ ਵਾ।
ਕੁਝ ਉਮੀਦ ਬੱਝੀ ਹੈ ਕਿ ਤੁਹਾਡੀ ਜਿਹੜੀ ਮਦਦ ਹੋਈ ਹੈ, ਕੁਝ ਹੈਲਪ ਹੋਈ ਹੈ?
ਹਾਂਜੀ, ਬਹੁਤ ਜ਼ਿਆਦਾ ਉਮੀਦ ਬੱਝੀ ਹੈ ਜੀ।
ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਮ ਲਖਬੀਰ ਸਿੰਘ ਜੀ। ਅਸੀਂ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫਤਿਹਵਾਲਾ ਨੂੰ ਬਿਲੋਂਗ ਕਰਦੇ ਹਾਂ ਜੀ। ਅੱਜ ਆਪਾਂ ਇਕੱਠੇ ਹੋਏ ਹਾਂ ਕਿਉਂਕਿ ਐਜੂਕੇਟ ਪੰਜਾਬ ਪ੍ਰੋਜੈਕਟ, ਜੋ ਕਿ ਕਾਫੀ ਲੰਬੇ ਸਮੇਂ ਤੋਂ ਐਜੂਕੇਸ਼ਨ ਦੇ ਵਿੱਚ ਕੰਮ ਕਰ ਰਿਹਾ, ਔਰ 2025 ਦੇ ਵਿੱਚ ਜੋ ਹੜ੍ਹ ਆਇਆ, ਹੜ੍ਹ ਆਉਣ ਦੇ ਕਾਰਨ ਸਾਡੇ ਇਲਾਕੇ ਦੇ ਪਿੰਡਾਂ ਦੀ ਫਸਲ ਖਰਾਬ ਹੋ ਗਈ, ਪਸ਼ੂ ਧਨ ਖਰਾਬ ਹੋ ਗਿਆ, ਮਕਾਨ ਖਰਾਬ ਹੋ ਗਏ, ਮਸ਼ੀਨਰੀ ਖਰਾਬ ਹੋ ਗਈ। ਔਰ ਐਜੂਕੇਟ ਪੰਜਾਬ ਪ੍ਰੋਜੈਕਟ ਦੀ ਟੀਮ ਨੇ ਜਿਸ ਦਿਨ ਤੋਂ ਪਾਣੀ ਆਇਆ, ਅਸੀਂ ਅੱਖੀਂ ਦੇਖਿਆ, ਇਹਨਾਂ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਘਰਾਂ ਦੇ ਵਿੱਚੋਂ ਪਹਿਲਾਂ ਲੋਕਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਤੇ ਲੈ ਕੇ ਆਂਦਾ, ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕੀਤੀ, ਰਾਸ਼ਨ ਵੰਡਣ ਦੀ ਸੇਵਾ ਕੀਤੀ ਔਰ ਪਸ਼ੂਆਂ ਦੇ ਚਾਰੇ ਦੀ ਸੇਵਾ ਕੀਤੀ। ਘਰਾਂ ਦਾ ਜਿਹੜਾ ਸਮਾਨ ਖਰਾਬ ਹੋਇਆ ਉਹ ਦਿੱਤਾ ਗਿਆ। ਹੁਣ ਇਹਨਾਂ ਨੇ ਫਸਲਾਂ ਦੀ ਬਿਜਾਈ ਦਾ ਵੀ ਕਰ ਰਹੇ ਆ, ਕਿਉਂਕਿ ਸਰਵੇ ਹੋ ਗਿਆ ਔਰ ਵੱਖ-ਵੱਖ ਪਿੰਡਾਂ ਦੇ ਵਿੱਚ ਇਹਨਾਂ ਨੇ ਵਾਅਦਾ ਕੀਤਾ ਹੋਇਆ ਕਿ ਅਸੀਂ ਇਹਨਾਂ ਪਿੰਡਾਂ ਦੀ ਕਣਕ ਦੀ ਬਿਜਾਈ ਵੀ ਆਪ ਕਰਵਾ ਕੇ ਦਿਆਂਗੇ। ਔਰ ਜਿੱਥੇ ਮਹਾਨ ਸੇਵਾਵਾਂ ਉਸ ਖੇਤਰ ਦੇ ਵਿੱਚ ਦਿੱਤੀਆਂ ਜਾ ਰਹੀਆਂ, ਉੱਥੇ ਇਹਨਾਂ ਨੇ ਐਜੂਕੇਸ਼ਨ ਖੇਤਰ ਦੇ ਵਿੱਚ ਅੱਜ 47 48 ਲੱਖ ਰੁਪਏ ਪ੍ਰਾਈਵੇਟ ਸਕੂਲ ਚਾਹੇ ਉਹ ਸਰਕਾਰੀ ਸਕੂਲ ਨੇ, ਉਹਨਾਂ ਬੱਚਿਆਂ ਦੀਆਂ ਫੀਸਾਂ ਦਿੱਤੀਆਂ ਨੇ ਤਾਂ ਜੋ ਵਿਦਿਆਰਥੀ ਆਪਣਾ ਸੈਸ਼ਨ 2025-26 ਪੂਰਾ ਕਰ ਸਕਣ। ਕਿਉਂਕਿ ਭਾਈ ਸਾਹਿਬ ਦਾ ਕਹਿਣਾ ਕਿ ਅਪ੍ਰੈਲ ਮਹੀਨੇ ਤੋਂ ਬਾਅਦ ਕਣਕ ਦੀ ਫਸਲ ਆ ਜੂਗੀ, ਜ਼ਿਮੀਂਦਾਰ ਆਪਣੀ ਫੀਸ ਪੇ ਕਰਨ ਦੇ ਯੋਗ ਹੋ ਜੂਗਾ। ਬਾਕੀ ਇਹ ਜ਼ਿਕਰਯੋਗ ਇਹ ਵੀ ਆ ਕਿ ਐਜੂਕੇਟ ਪੰਜਾਬ ਪ੍ਰੋਜੈਕਟ ਪਿਛਲੇ ਕਾਫੀ ਸਾਲਾਂ ਤੋਂ 6-7 ਹਜ਼ਾਰ ਬੱਚੇ ਦੀ ਫੀਸ ਪੇ ਵੀ ਕਰ ਰਿਹਾ ਹੈ। ਔਰ ਮੈਨੂੰ ਇਹਨਾਂ ਦਾ ਸਿਸਟਮ ਬਹੁਤ ਵਧੀਆ ਲੱਗਾ ਕਿ ਇਹ ਸਾਡੇ ਕੋਲ ਫਾਰਮ ਲੈਂਦੇ ਆ, ਫਾਰਮ ਲੈ ਕੇ ਉਸ ਤੋਂ ਬਾਅਦ ਘਰੇ ਵਿਜ਼ਿਟ ਕਰਦੇ ਆ। ਜੇ ਇਹਨਾਂ ਨੂੰ ਲੱਗਦਾ ਕਿ ਲੋੜਵੰਦ ਪਰਿਵਾਰ ਆ ਤਾਂ ਉਹਦੇ ਬੱਚੇ ਦੀ ਫੀਸ ਜਿਹੜੀ ਆ ਦਿੱਤੀ ਜਾਂਦੀ ਆ। ਮੈਂ ਸਮੂਹ ਸੰਗਤਾਂ ਨੂੰ ਅਪੀਲ ਵੀ ਕਰਦਾ ਕਿ ਜਿਹੜੇ ਸੇਵਾ ਕਰਨੀ ਚਾਹੁੰਦੇ ਆ, ਗੁਰਬਾਣੀ ਦਾ ਫਰਮਾਨ ਆ, ਅਕਲੀ ਕੀਚੈ ਦਾਨ, ਤਾਂ ਉਹ ਇਸ ਪ੍ਰੋਜੈਕਟ ਦੇ ਨਾਲ ਜੁੜੋ, ਕਿਉਂਕਿ ਐਜੂਕੇਟ ਪੰਜਾਬ ਪ੍ਰੋਜੈਕਟ ਦੀ ਟੀਮ ਦੇ ਕੋਲ ਪੂਰੇ ਇਲਾਕੇ ਦਾ ਰਿਕਾਰਡ ਆ। ਇਹਨਾਂ ਨੂੰ ਪਤਾ ਕਿ ਕਿੱਥੇ ਲੋੜ ਆ, ਕਿੱਥੇ ਰਾਸ਼ਨ ਦੀ ਲੋੜ ਆ, ਕਿੱਥੇ ਬੱਚਿਆਂ ਦੀ ਪੜ੍ਹਾਈ ਦੀ ਲੋੜ ਆ, ਕਿੱਥੇ ਮਕਾਨ ਬਣਾ ਕੇ ਦੇਣ ਦੀ ਜ਼ਰੂਰਤ ਆ, ਕਿੱਥੇ ਖਾਦ ਦੀ, ਡੀਏਪੀ ਦੀ ਜਾਂ ਡੀਜ਼ਲ ਦੀ ਜਾਂ ਯੂਰੀਆ ਦੀ ਜ਼ਰੂਰਤ ਆ, ਕਿੱਥੇ ਮਸ਼ੀਨਰੀ ਦੀ ਜ਼ਰੂਰਤ ਆ, ਕਿੱਥੇ ਬਿਜਲੀ ਦੇ ਸਮਾਨ ਦੀ ਜ਼ਰੂਰਤ ਆ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਪ੍ਰੋਜੈਕਟ ਦੇ ਨਾਲ ਜੁੜੋ ਤੇ ਸੇਵਾ ਦੇ ਮਹਾਨ ਕੁੰਭ ਦੇ ਵਿੱਚ ਆਪਾਂ ਵੀ ਛੋਟਾ ਜਿਹਾ ਯੋਗਦਾਨ ਪਾਈਏ। ਸਾਡੇ ਸਮੁੱਚੀ ਫੈਡਰੇਸ਼ਨ ਵੱਲੋਂ ਅਸੀਂ ਐਜੂਕੇਟ ਪੰਜਾਬ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।